ਹੂੰ।
ਐਵੇਂ ਪਟਿਆਲੇ ਮਹਾਰਾਜ ਜੀ ਆਏ ਤਾਂ ਇੱਥੇ ਵੀ ਮਹਾਰਾਜ ਨੇ ਨਮਸਕਾਰ ਕੀਤੀ ਮਹਾਰਾਜ ਨੂੰ। ਤਾਂ ਉੱਥੇ ਇੱਕ ਪ੍ਰੋਫੈਸਰ ਸੀ, ਉਹ ਕਹਿੰਦਾ ਵੀ ਤੁਸੀਂ ਨੇੜੇ ਜਾ ਕੇ ਨਮਸਕਾਰ ਨਹੀਂ ਕੀਤੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੀ।
ਇੱਥੇ ਤੱਕ ਉਹਨੇ ਸ਼ਬਦ ਵਰਤਿਆ, ਕਹਿੰਦਾ ਤੁਹਾਡੇ ਬਾਬੇ ਨੂੰ ਗੁਰੂ ਗ੍ਰੰਥ ਸਾਹਿਬ ਚੁੰਡੀਆਂ ਵੱਢਦਾ।
ਹੂੰ।
ਪਰਮਜੀਤ ਬਾਬਾ ਜੀ ਨੂੰ ਉਹਨੇ ਕਿਹਾ। ਤਾਂ ਬਾਬਾ ਜੀ ਬਾਥਰੂਮ ਚਲੇ ਗਏ। ਬਾਬਾ ਜੀ ਜਦੋਂ ਤੱਕ ਸਾਫ਼ ਵਸਤਰ ਨਹੀਂ ਸੀ ਹੁੰਦੇ, ਉਹ ਅੰਦਰ ਜਾਂਦੇ ਹੀ ਨਹੀਂ ਸੀ। ਉਹਨਾਂ ਦਾ ਅਸੂਲ ਸੀ ਜੇ ਇੱਕ ਵਾਰੀ ਵੀ ਬਾਥਰੂਮ ਜਾਏ ਜਾਂ ਮਤਲਬ ਉਹ ਕਿਸੇ ਗਲੀ 'ਚ ਵੀ ਤੁਰ ਪਏ, ਉਹਨਾਂ ਨੇ ਅੰਦਰ ਨਹੀਂ ਜਾਣਾ ਦਰਬਾਰ ਸਾਹਿਬ ਦੇ। ਇੰਨੀ ਸਖਤ ਮਰਿਆਦਾ ਸੀ ਉਹਨਾਂ ਦੀ।
ਜੀ।
ਬਾਬਾ ਜੀ ਬਾਥਰੂਮ ਚਲੇ ਗਏ। ਜਦੋਂ ਬਾਥਰੂਮ ਤੋਂ ਆਏ, ਕਹਿੰਦੇ ਭਾਈ ਇਹਨਾਂ ਨੂੰ ਪ੍ਰੋਫੈਸਰ ਸਾਹਿਬ ਨੂੰ, ਭਾਈ ਪਰਮਜੀਤ ਪੁੱਛੋ, ਇਹ ਤਾਂ ਪੜ੍ਹੇ ਲਿਖੇ ਨੇ, ਅਸੀਂ ਤਾਂ ਅਨਪੜ੍ਹ ਸਾਧ ਹਾਂ। ਭਾਈ ਗੁਰੂ ਸਾਹਿਬ ਕਿਸੇ ਨੂੰ ਚੁੰਡੀਆਂ ਵੱਢਦੇ ਨੇ? ਭਾਈ ਇਹ ਸ਼ਬਦ ਵਰਤਣਾ ਚਾਹੀਦਾ।
ਹੂੰ।
ਭਾਈ ਤੁਸੀਂ ਤਾਂ ਆਪ ਪੜ੍ਹੇ ਲਿਖੇ ਹੋ।
ਜੀ।
ਦੇਖੋ ਉਹਨੂੰ ਵੀ ਇੰਨੇ ਪ੍ਰੇਮ ਨਾਲ ਸਹਿਜ ਨਾਲ ਜਵਾਬ ਦੇ ਰਹੇ। ਫਿਰ ਬਾਬਾ ਜੀ ਕਹਿੰਦੇ ਭਾਈ ਪਰਮਜੀਤ ਇਹਨਾਂ ਨੂੰ ਪੁੱਛੋ ਗੁਰੂ ਸਾਹਿਬ ਨੂੰ ਕਿੰਨੇ ਫੁੱਟ ਤੋਂ ਟੇ ਟੇਕਿਆ ਹੋਇਆ ਮੱਥਾ ਪ੍ਰਵਾਨ ਹੁੰਦਾ ਕਿਤੇ?
ਹੂੰ।
ਸੋ ਭਾਈ ਫਿਰ ਦੂਜਾ ਉਹਨੂੰ ਸਵਾਲ ਕੀਤਾ। ਗੱਲ ਤਾਂ ਫਿਰ ਜਦੋਂ ਆਉਣ ਨਹੀਂ ਸੀ ਦਿੰਦੇ, ਭਾਈ ਜਿਹੜੇ ਅਮਰੀਕਾ ਬੈਠੇ ਨੇ, ਜੇ ਉਹਨਾਂ ਦੇ ਮਨ 'ਚ ਫੁਰਨਾ ਹੋਏ ਹਰਿਮੰਦਰ ਸਾਹਿਬ ਮੱਥਾ ਟੇਕਣਾ ਹੈ, ਭਾਈ ਕੀ ਜੇ ਉੱਥੋਂ ਸ਼ਰਧਾ ਨਾਲ ਮੱਥਾ ਟੇਕਣੇ ਤੇ ਪ੍ਰਵਾਨ ਨਹੀਂ ਹੁੰਦਾ?
ਹੂੰ।
ਕਿੰਨੇ ਕੁ ਫੁੱਟ ਤੋਂ ਮੱਥਾ ਟੇਕਿਆ ਪ੍ਰਵਾਨ ਹੁੰਦਾ ਵੀ ਸਾਨੂੰ ਪਤਾ ਲੱਗ ਜੂਗਾ।
ਜੀ।
ਸਤਿਕਾਰ ਤਾਂ ਰੋਜ਼ ਕੇਸੀ ਇਸ਼ਨਾਨ ਕਰਨਾ, ਰੋਜ਼ ਨਵੇਂ ਵਸਤਰ ਪਾ ਕੇ ਜਾਣਾ।
ਜੀ।
ਕਹਿੰਦੇ ਜਦੋਂ ਘਰੋਂ ਚੱਲ ਪਏ ਭਾਈ ਹਾਜ਼ਰੀ ਤਾਂ ਉਦੋਂ ਹੀ ਲੱਗ ਜਾਂਦੀ, ਇਹ ਤਾਂ ਸਾਡਾ ਮਨ ਦਾ ਭਰਮ ਹੈ।
ਜੀ।
ਜਦੋਂ ਘਰ ਘਰੋਂ ਚੱਲ ਪੈਂਦੇ ਆ ਉਦੋਂ ਹੀ ਹਾਜ਼ਰੀ ਲੱਗ ਜਾਂਦੀ ਹੈ।
ਹੂੰ। ਜੀ।
ਫਿਰ ਬਾਬਾ ਜੀ ਨੇ ਕਹਿਣਾ ਜੇ ਕਿਸੇ ਧਾਰਮਿਕ ਸਥਾਨ 'ਤੇ ਗੁਰੂ ਘਰ ਜਾਣਾ ਭਾਈ ਪੂਰੀ ਪੂਰੀ ਹਾਜ਼ਰੀ ਉਹਨਾਂ ਦੀ ਲੱਗਦੀ ਹੈ ਜਿਹੜੇ ਰਸਤੇ 'ਚ ਆਉਂਦੇ ਜਾਂਦੇ ਪਾਠ ਕਰਦੇ ਆਉਂਦੇ ਜਾਂਦੇ ਨੇ, ਉਹਨਾਂ ਦੀ ਪੂਰੀ ਹਾਜ਼ਰੀ ਲੱਗਦੀ ਹੈ।
ਜੀ।
ਜਿਵੇਂ ਆਪਾਂ ਹਰਿਮੰਦਰ ਸਾਹਿਬ ਚੱਲੇ, ਆਪਾਂ ਦੇਖਦੇ ਹਾਂ ਨਾ ਵੀ ਇੱਥੋਂ ਘਰੋਂ ਹੀ ਆਪਾਂ ਡਿਸਾਈਡ ਕਰ ਲੈਂਦੇ ਵੀ ਜਾਂਦੇ ਜਲੰਧਰ ਹਵੇਲੀ ਰੁਕਣਾ ਜਾਂ ਆਉਂਦੇ ਰੁਕਣਾ।
ਜੀ। ਹੂੰ।
ਹਵੇਲੀ ਵਿੱਚ ਕਿੱਥੋਂ ਆ ਗਈ, ਚੱਲੇ ਤਾਂ ਹਰਿਮੰਦਰ ਸਾਹਿਬ ਸੀ।
ਜੀ। ਹੂੰ।
ਜਾਂ ਫਿਰ ਐਂ ਹੁੰਦਾ ਵੀ ਜਾਂਦੇ ਸ਼ਬਦ ਲਾ ਲੈਣਗੇ, ਜਦੋਂ ਮੱਥਾ ਟੇਕ ਜੇਗਾ ਆਉਂਦੇ ਗਾਣੇ ਲੱਗ ਜਾਣਗੇ।
ਹੂੰ।
ਚਲੋ ਹੁਣ ਤਾਂ ਮੱਥਾ ਟੇਕ ਲਿਆ, ਹੁਣ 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 ਕਿਹੜਾ ਹੁਣ ਗਾਣੇ ਲਾ ਲਓ, ਮਨੋਰੰਜਨ ਕਰ ਲਓ।
ਜੀ।
ਬਾਬਾ ਜੀ ਕਹਿੰਦੇ ਹੁੰਦੇ ਸੀ ਪੂਰੀ ਯਾਤਰਾ ਉਹਨਾਂ ਦੀ ਲੱਗਦੀ ਹੈ ਜਿਹੜੇ ਨਾਮ ਜਪਦੇ ਜਾਂਦੇ ਆ ਭਾਈ, ਨਾਮ ਜਪਦੇ ਆਉਂਦੇ ਆ, ਉਹਨਾਂ ਦੀ ਪੂਰੀ ਹਾਜ਼ਰੀ ਲੱਗਦੀ, ਉਹਨਾਂ ਨੂੰ ਗੁਰੂ ਸਾਹਿਬ ਉਡੀਕਦੇ ਆ।
ਜੀ। ਇਹ ਸਹੀ ਤਰੀਕਾ ਹੈ।
ਬਾਬਾ ਸਹੀ ਤਰੀਕਾ ਯਾਤਰਾ ਕਰਨ ਦਾ ਵੀ।
ਜੀ। ਜੀ।
ਉਹਨਾਂ ਨੇ ਬੇਅੰਤ ਬਚਨ ਨੇ, ਕੁਛ ਚੇਤਾ ਆ ਜਾਂਦੇ ਨੇ, ਕੁਛ ਭੁੱਲ ਜਾਂਦੇ ਨੇ, ਤਾਂ ਉਹ ਉਹਨਾਂ ਦੀ ਮੌਜ ਹੈ ਜਿੰਨੀ ਕੁ ਉਹਨਾਂ ਨੇ ਕਰਾਣੇ ਨੇ।
ਹੂੰ। ਜੀ।
ਉੱਪਰ ਇੱਕ ਉਹਨਾਂ ਦਾ ਉਪਦੇਸ਼ ਹੁੰਦਾ ਸੀ, ਹਾਂ ਇੱਕ ਹੋਰ ਬਚਨ ਉਹਨਾਂ ਨੇ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨਾ ਭਾਈ,
ਜੀ। ਹੂੰ।
ਸਮਾਂ ਆਊਗਾ ਲੋਕਾਂ ਨੇ ਸਤਿਕਾਰ ਭੁੱਲ ਜਾਣਾ। ਬਾਬਾ ਜੀ ਕਹਿੰਦੇ ਹੁੰਦੇ ਸੀ ਪੂਰੀ ਯਾਤਰਾ ਉਹਨਾਂ ਦੀ ਲੱਗਦੀ ਹੈ ਜਿਹੜੇ ਨਾਮ ਜਪਦੇ ਜਾਂਦੇ ਆ ਭਾਈ, ਨਾਮ ਜਪਦੇ ਆਉਂਦੇ ਆ, ਉਹਨਾਂ ਦੀ ਪੂਰੀ ਹਾਜ਼ਰੀ ਲੱਗਦੀ, ਉਹਨਾਂ ਨੂੰ ਗੁਰੂ।